ਬਿਨ ਬੱਦਲਾਂ ਬਰਸਾਤ ਨਹੀਂ ਹੁੰਦੀ, ਹਨੇਰੇ ਬਾਝੋਂ ਜਿਉਂ ਰਾਤ ਨਹੀਂ ਹੁੰਦੀ। ਦਿਲੋਂ ਨਾ ਮਿਲੀਏ ਜੇ ਮਹਿਰਮ ਨੂੰ, ਮਿਲਿਆਂ ਵੀ ਫਿਰ ਮੁਲਾਕਾਤ ਨਹੀਂ ਹੁੰਦੀ। ਜਦ ਤੱਕ ਖੁੱਲ੍ਹੇ ਨਾ ਨੇਤਰ ਸੋਝੀ ਦਾ, ਤੇ ਧੁੱਪ ਚੜ੍ਹਿਆਂ ਵੀ ਪ੍ਰਭਾਤ ਨਹੀਂ ਹੁੰਦੀ। ਕੋਈ ਲੱਖ ਦੇਵੇ ਤੁਹਾਨੂੰ ਤੇ ਛੋਟਾ ਦਿਖਾਵੇ, ਉਸ ਤੋਹਫ਼ੇ ਦੀ ਫਿਰ ਕੋਈ ਔਕਾਤ ਨਹੀਂ ਹੁੰਦੀ। ਦਿਲੋਂ ਮੁਸਕਰਾਹਟ ਹੀ ਦਿੱਤੀ ਹੋਵੇ, ਉਹੋ ਜਿਹੀ ਕੋਈ ਸੌਗਾਤ ਨਹੀਂ ਹੁੰਦੀ। ਲੱਖ ਹਾਰਾਂ ਝੱਲ ਕੇ ਵੀ ਬੰਦਾ ਉੱਠ ਖੜੋਵੇ, ਜੇ ਮਨ ਨੂੰ ਪੈ ਜਾਏ ਮਾਤ, ਤਾਂ ਉਹ ਤੋਂ ਵੱਡੀ ਕੋਈ ਮਾਤ ਨਹੀਂ ਹੁੰਦੀ। ਜਿੰਨਾ ਮਰਜ਼ੀ ਕੋਈ ਉੱਚੀ ਕੁੱਲ ਦਾ ਬਣ ਜਾਏ, ਪਰ ਇਨਸਾਨੀਅਤ ਤੋਂ ਵੱਡੀ ਕੋਈ ਜਾਤ ਨਹੀਂ ਹੁੰਦੀ। ਲੱਖ ਚਮਕਾਂ ਹੋਣ ਕਿਸੇ ਵੀ ਧਾਤ ਦੇ ਵਿੱਚ, ਪਰ ਸੋਨੇ ਤੋਂ ਮਹਿੰਗੀ ਕੋਈ ਧਾਤ ਨਹੀਂ ਹੁੰਦੀ। ਜੇ ਸਿਹਰੇ ਬੰਨ੍ਹ ਕੇ ਕਿਤੇ ਢੁਕਣਾ ਹੀ ਨਾ ਹੋਵੇ, ਅਜਿਹੀ ਵੀ ਕੋਈ ਬਰਾਤ ਨਹੀਂ ਹੁੰਦੀ। ਉੱਠ ਸਵੇਰੇ ਜੇ ਦਰਸ਼ਨ ਹੋ ਜਾਣ ਦਿਲ ਦੇ ਮਹਿਰਮ ਦੇ, ਉਹ ਤੋਂ ਸੋਹਣੀ ਕੋਈ ਝਾਤ ਨਹੀਂ ਹੁੰਦੀ। ਦੋਸਤ ਹੀ ਜਦ ਦੁਸ਼ਮਣ ਬਣ ਜਾਏ, ਉਹ ਤੋਂ ਵੱਡੀ ਕੋਈ ਘਾਤ ਨਹੀਂ ਹੁੰਦੀ। ਦਿਲਾਂ ਨੂੰ ਜਦ ਦਿਲ ਮਿਲਦੇ ਨੇ, ਅੱਖਾਂ ਕਰਦੀਆਂ ਨੇ ਗੱਲਾਂ, ਉਹ ਤੋਂ ਵੱਡੀ ਕੋਈ ਗੱਲਬਾਤ ਨਹੀਂ ਹੁੰਦੀ। ਚੀਮਿਆਂ ਵਿਛ ਜਾਈਏ ਗੁਰੂ ਦੇ ਕਦਮੀਂ ਜਦ ਮਿਲੀਏ, ਉਸ ਤੋਂ ਵੱਡੀ ਕੋਈ ਮੁਲਾਕਾਤ ਨਹੀਂ ਹੁੰਦੀ।